ਸੱਤੀ ਸੱਤੀ ਚਾਰ ਦਿਨ ਪਹਿਲਾਂ ਰੌਣਕਾਂ ਲੱਗ ਜਾਂਦੀਆਂ ਤੇ
ਤੀਜਾ ਕੱਪ ਜ਼ਿਆਦਾ ਕੇ ਤੇਰਾ ਨਾਮ ਪ੍ਰਭੂ।
ਗਿਆਰਾਂ ਆਈਟਮਾਂ ਪਾ ਦੀਆਂ ਬਾਈ ਲੱਡੂਆਂ ਦੇ ਵਿੱਚ। ਇਹਦੀ ਬੈਟਰੀ ਬੂਟਰੀ ਫੜਾਓ ਓਏ, ਫੜ ਵਿੱਚ। ਇਹ ਚੜਾਤਾ ਚੰਦ ਬਾਈ, ਹੁਣ ਵਿਆਹ ਦੇ ਵਿੱਚ ਚਾਂਦੀ ਚੜਨਗੇ ਇਹਨਾਂ ਦਾ। ਚੱਕੋ ਬਈ, ਐ ਵੜਦੇ ਆ ਬੂੰਦੀ। ਹੁਣ ਸ਼ਸਤਰ ਕਰਤਾ ਡਨ ਤੇ ਕੜਾਈ ਚੜਾਤੀ ਬਾਈ ਖੁਸ਼ੀ ਦੇ ਵਿਆਹ ਦੀ ਤੇ ਘਰ ਦੀ ਸ਼ੁਰੂਆਤ ਬਾਈ ਨੇ। ਮਿੱਤਰੋ ਤਾਂ ਸਵਾਗਤ ਕਰਦੇ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਨਵੇਂ ਬਲੌਗ 'ਚ ਤੁਹਾਡੇ ਲਈ ਸਰਪ੍ਰਾਈਜ਼ ਆ। ਸਰਪ੍ਰਾਈਜ਼ ਕਿਵੇਂ ਆ ਮਿੱਤਰੋ, ਤੁਹਾਨੂੰ ਥੰਬਨੇਲ ਤੋਂ ਲੱਗ ਗਿਆ ਪਤਾ, ਕਿਉਂਕਿ ਬਹੁਤ ਟਾਈਮ ਦਾ ਤੁਹਾਡੇ ਲਈ ਸਰਪ੍ਰਾਈਜ਼ ਮੈਂ ਕਹਿੰਦਾ ਹੁੰਦਾ ਰਿਹਾ ਹਨਾ, ਕਈ ਬਲੌਗਾਂ ਦੇ ਵਿੱਚ ਕਿਹਾ ਤੇ ਵਿੱਚ ਦੀ ਮਿਸ ਵੀ ਹੋ ਗਏ ਕਈ ਦਿਨ ਤੇ ਬਲੌਗ ਪਾ ਨਹੀਂ ਸਕਿਆ ਤੇ ਥੋੜਾ ਕੰਮਾਂ ਕਾਰਾਂ ਦੇ ਵਿੱਚ ਜ਼ਿਆਦਾ ਬਿਜੀ ਹੋ ਗਏ ਸੀਗੇ, ਕਿਉਂਕਿ ਆਪਣੇ ਯਾਰ ਦਾ, ਆਪਣੇ ਲਿਹਾਜੀ ਦਾ, ਆਪਣੇ ਭਰਾ ਦਾ, ਦੋਸਤ ਦਾ ਹਨਾ, ਜਿਹੜਾ ਕੋਈ ਬਾਹਰ ਹੀ ਹੈ ਨਹੀਂ ਉਹਦੇ ਲਈ ਉਹਦਾ ਵਿਆਹ ਹੈਗਾ। ਤੇ ਵਿਆਹ ਇੱਕ ਬਹੁਤ ਹੀ ਖੂਬਸੂਰਤ ਪਲ ਹੁੰਦਾ ਇਹ ਕਹਿ ਸਕਦੇ ਹਾਂ ਹਨਾ ਆਪਾਂ, ਹਨਾ ਬਾਈ।
ਬਹੁਤ ਚਿਰ ਦਾ ਇੰਤਜ਼ਾਰ ਸੀ, ਜਦੋਂ ਦਾ ਵਿਆਹ ਕਢਾਇਆ ਉਦੋਂ ਦੇ ਲੱਗੀ ਕਰੀ ਜਾਂਦੇ ਆ, ਵਿਆਹ ਹੋਊਗਾ ਵਿਆਹ ਹੋਊਗਾ।
ਬਹੁਤ ਚਿਰ ਦਾ ਇੰਤਜ਼ਾਰ ਸੀਗਾ। ਹਾਂ
ਵਿਆਹ ਆ ਗਿਆ, ਅੱਜ ਕੜਾਹੀ ਚੜ ਜੂਗੀ।
ਤੇ ਸਾਨੂੰ ਇੱਛਾ ਨਹੀਂ ਸੀ ਸਾਡੀ ਪਹਿਲਾਂ ਵੀ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰੀਏ, ਪਰ ਮੌਕੇ ਤੇ ਸਰਪ੍ਰਾਈਜ਼ ਦੇਵਾਂਗੇ। ਤੇ ਬਾਕੀ ਬਈ ਸਾਡੇ ਨਾਲ ਅੱਜ ਚੜ ਗਈ ਸੁੱਖ ਨਾਲ ਕੜਾਹੀ ਵਧੀਆ। ਤੇ ਬਾਈ ਮਿੱਤਰੋ, ਤੇ ਤੁਹਾਨੂੰ ਚਾਰ ਪੰਜ ਦਿਨ ਹੁਣ ਜਿੰਨੇ ਵੀ ਬਲੌਗ ਆਉਣਗੇ, ਹੁਣ ਵਿਆਹ ਵਾਲੇ ਆਉਣਗੇ, ਖੁਸ਼ੀ ਦੇ ਵਿਆਹ ਹੈਗਾ, ਤੇ ਜੁੜੇ ਰਹੋ ਮਿੱਤਰੋ ਬਲੌਗਾਂ ਦੇ ਨਾਲ। ਤੇ ਖੁਸ਼ੀ ਵਰਗੇ ਪਹੁੰਚ ਗਏ ਸਵੇਰੇ ਆ ਕੇ ਤੇ ਹਾਜ਼ਰੀ ਲਵਾਤੀ ਬਾਈ ਖੁਸ਼ੀ ਕੀ ਘਰੇ ਆ ਕੇ। ਤੇ ਹੁਣ ਆਪਾਂ ਕੰਮਾਂ ਕਾਰਾਂ ਦੇ ਵਿੱਚ ਰਹਾਂਗੇ ਮਸਤ। ਤੇ ਨਾਲ ਬਾਈ ਸਾਡੇ ਨਾਲ ਸਤਨਾਮ ਆਗਾ, ਤੇ ਇਹ ਵੀ ਭਾਂਡਿਆਂ ਦੀ ਸੇਵਾ ਲਾਊਗਾ ਆਪਣੇ ਇੱਥੇ ਆਪਣੇ ਘਰੇ ਆ ਕੇ। ਤੇ ਮਿੱਤਰੋ ਨਾਲ ਹੀ ਤੇ ਰੌਣਕਾਂ ਮੇਲਾ ਮੇਲੇ ਹਨਾ, ਰੌਣਕਾਂ ਮੇਲੇ ਸਾਰਾ ਕੁਝ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ A to Z। ਆਪਾਂ ਫੇਕ ਚੀਜ਼ ਤਾਂ ਪਹਿਲਾਂ ਵੀ ਪਾ ਕੇ ਰਾਜੀ ਨਹੀਂ ਹੈਗੇ, ਜਮਾ ਓਰੀਜਨਲ ਦਿਖਾਵਾਂਗੇ, ਕਿਉਂਕਿ ਬਲੌਗ ਤਾਂ ਓਰੀਜਨਲ ਹੀ ਹੁੰਦੇ ਆ ਹਨਾ। ਤੇ ਇੰਜੋਏ ਕਰਾਂਗੇ, ਜੁੜੇ ਰਹੋ ਮਿੱਤਰੋ ਬਲੌਗ ਦੇ ਨਾਲ।
ਬਲੌਗ ਦੇ ਨਾਲ। ਹੁਣ ਆਪਾਂ ਪਹਿਲਾਂ ਬਣਾਵਾਂਗੇ ਰੈਂਪ, ਭਾਂਡੇ ਲਿਆਉਣ ਜਾਣ ਨੂੰ ਆਉਣਾ ਸੀ ਔਖਾ, ਚਾਚਾ ਕਹਿੰਦਾ ਉਰੇ ਇੱਥੇ ਕਹਿੰਦਾ ਵੀ।
ਹਾਂ ਤੇ ਬਈ ਘਰ ਹੈਗਾ ਆਪਣਾ ਇਹ ਉੱਚਾ ਵਾਲਾ ਹਨਾ, ਤਾਂ ਕਰਕੇ ਹੁਣ ਆਪਾਂ ਬਣਾਵਾਂਗੇ ਇੱਥੇ ਰੈਂਪ। ਤੇ ਖੁਸ਼ੀ ਆ ਸਤੀ ਸਤੀ ਦਾ ਤੀਜਾ ਕੱਪ ਜ਼ਿਆਦਾ ਮਿੱਤਰੋ।
ਤੀਜਾ ਕੱਪ ਜ਼ਿਆਦਾ,
ਆ ਪਹਿਲਾ ਕੱਪ ਕਿਉਂ ਆਗਾ?
ਪਹਿਲਾ ਕੱਪ ਕਿਉਂ ਆ, ਮੈਂ ਵੀ ਇਹੀ ਕਹਿਣਾ ਹੁਣ ਦੂਜਾ ਚੱਕ ਕੇ।
ਹਾਂ ਤੇ ਹੁਣ ਬਈ ਐਡਾ ਵੱਡਾ ਐਡਾ ਉੱਚਾ ਰੈਂਪ ਹੈਗਾ, ਤੇ ਹੁਣ ਰੈਂਪ ਬਣਾਈ ਜਾਂਦਾਗਾ। ਤੇ ਭਾਂਡੇ ਅਸੀਂ ਐਵੇਂ ਔਖੇ ਸੌਖੇ ਚੱਕ ਲਏ ਅੰਦਰੋਂ।
ਸਟੰਟ ਹਜੇ ਨਹੀਂ ਕਰਨਾ, ਸਟੰਟ ਦਾ ਟਾਈਮ ਨਹੀਂ ਹੈਗਾ, ਸਟੰਟ ਦਾ ਟਾਈਮ ਨਹੀਂ ਹੈਗਾ ਜੀ।
ਹੈਪੀ ਹੈਪੀ ਛਾਲ ਮਾਰ ਕੇ ਦਸ ਰੁਪਏ ਨਾਮ। ਇੱਧਰ ਬਾਈ ਖੁਸ਼ੀ ਦਾ ਘਰ ਘਰ ਹੈਗਾ। ਤੇ ਆਹ ਤੇ ਜਿਹੜਾ ਆਪਾਂ ਖੁਸ਼ੀ ਦਾ ਵਿਆਹ ਦਾ ਇੰਤਜ਼ਾਰ ਆਪਾਂ ਨੂੰ ਬਾਈ ਕੁੱਲ ਦੋ ਤਿੰਨ ਮਹੀਨਿਆਂ ਤੋਂ ਹੁਣ ਲਾ ਲਓ ਕਈ ਸਾਲਾਂ ਦਾ ਇੰਤਜ਼ਾਰ ਸੀ ਸਾਨੂੰ।
ਸਾਲ
ਸਾਲ ਭਰ ਹੋ ਗਿਆ ਸਾਨੂੰ ਬਾਈ, ਕਈ ਸਾਲਾਂ ਦਾ ਇੰਤਜ਼ਾਰ ਸੀ ਵੀ ਖੁਸ਼ੀ ਦੇ ਵਿਆਹ ਹੋਊਗਾ ਸਾਡੇ ਨਾਲ ਸਾਰਿਆਂ ਨਾਲ ਪਹਿਲ ਤੇ ਹਨਾ। ਤੇ ਬਾਕੀ ਬਾਈ ਇੰਜੋਏ ਕਰਾਂਗੇ ਤੇ ਖੁਸ਼ੀ ਨੂੰ ਸਾਰੇ ਦੋ ਵਧਾਈਆਂ ਹਨਾ ਵੀ ਖੁਸ਼ੀ ਕੀ ਘਰੇ ਚੜ ਗਈ ਕੜਾਹੀ ਤੇ ਕਰਦੇ ਆਪਾਂ ਵੀ ਇੰਜੋਏ।
ਇਹ ਇੱਥੇ ਉਤਰਨ ਨੂੰ ਸੌਖਾ ਹੈਗਾ, ਉਧਰ ਦੀ ਉਹ ਪੌੜੀਆਂ ਕਾਮਯਾਬ
ਜੁੜੇ ਰਹੋ ਮਿੱਤਰੋ ਬਲੌਗਾਂ ਦੇ ਨਾਲ ਤੇ ਅੱਜ ਦੇ ਵਲੌਗ ਦੇ ਨਾਲ।
ਅੱਜ ਆਪਣੇ ਕੜਾਹੀ ਚੜ ਗਈ, ਤਾਂ ਕਰਕੇ ਬੇਬੇ ਫਿਰ ਆਪਣੀ ਗੁੜ ਵੰਡਦੀ ਫਿਰਦੀ ਆ।
ਠੀਕ ਆ ਜੀ।
ਹੁਣ ਇਹ ਹਲਵਾਈਆਂ ਨੇ ਕੜਾਹੀ ਚੜਾ ਦੀ।
ਇਹ ਹੈਗੀ ਖੁਸ਼ੀ ਦੀ ਮਾਤਾ ਜੀ। ਲੋ ਜੀ ਮਾਤਾ ਜੀ, ਹਾਂ ਕਰਤਾ ਮੂੰਹ ਮਿੱਠਾ ਹੈ।
ਦਿਓ ਗੁੜ ਜੀ ਸਾਰਿਆਂ ਨੂੰ। ਹਾਂ, ਮੂੰਹ ਠਕਰਾਉਂਦੇ ਹੁੰਦੇ ਆ ਇਹ ਕਰਾਂ ਸ਼ੁਰੂ ਸ਼ੁਰੂ ਚ।
ਠੀਕ ਆ,
ਇਹ ਤੋਂ ਬਾਅਦ ਤਾਂ ਮਠਿਆਈਆਂ ਤਾਂ ਇਹ ਤੋਂ ਬਾਅਦ ਪੱਕਣੀਆਂ, ਇਹ ਊਂ ਮੂੰਹ ਮਿੱਠਾ ਕਰਾਉਂਦੇ ਹੁੰਦੇ ਹਲਵਾਈ ਕੜਾਹੀ ਚੜਾ ਕੇ।
ਠੀਕ ਆ, ਠੀਕ ਹੈ।
ਹੈਲੋ।
ਚੱਕੋ ਵੀ ਮਿੱਤਰੋ ਤੇ ਘਰ ਦੀ ਸ਼ੁਰੂਆਤ ਬਾਈ ਨੇ। ਓਕੇ ਹੋਈ ਗੱਲਬਾਤ। ਜਗਵਿੰਦਰ ਜੀ ਪਹੁੰਚ ਗਏ ਨੇ ਐਂਡ ਹਲਵਾਈ ਜੀ। ਤੇ ਖੁਸ਼ੀ ਦੇ ਵਿਆਹ 'ਚ ਬਾਈ ਲਵਾਵਾਂਗੇ ਤੁਹਾਡੀਆਂ ਰੌਣਕਾਂ। ਠੀਕ ਹੈ ਜੀ। ਕੜਾਈਆਂ ਕੁੜੀਆਂ ਬਾਈ ਨੂੰ ਲੈ ਕੇ ਸਮਾਨ ਦਈਏ, ਬਾਈ ਨੇ ਤਾਮਾ ਜਾਮਾ ਸਜਾ ਲਿਆ ਆਪਦਾ, ਇੱਕ ਨੰਬਰ ਮਾਹੌਲ ਆ। ਤੇ ਖੁਸ਼ੀ ਦਾ ਬਾਪੂ ਬਾਈ ਆਹ ਵਾਲਾ
ਉੱਕਰ ਜਰਾ ਪਹਿਲਾਂ ਪਹਿਲਾਂ ਬਣਵਾਉਣਾ ਹੁੰਦਾ ਤੇ ਰੇਤਾ ਪਊ ਬਾਈ ਯਾਰ।
ਬਾਈ। ਬਾਈ ਨੇ ਆਪਣਾ ਸੋਨ ਸ਼ਾਸਤਰ ਕਰਤਾ ਡਨ ਤੇ ਕੜਾਈ ਚੜਾਤੀ ਬਾਈ ਖੁਸ਼ੀ ਦੇ ਵਿਆਹ ਦੀ ਤੇ ਖੁਸ਼ੀਆਂ ਵਾਲਾ ਦਿਨ। ਤੇ ਬਾਈ ਵੀ ਮੱਠਾ ਮੱਠਾ ਹੱਸਦਾ ਹੋਇਆ। ਹਾਂ ਚਾਸ਼ਨੀ ਧਰਤੀ ਏ, ਚਾਸ਼ਨੀ ਧਰਤੀ ਬਾਈ। ਤੇ ਹੁਣ ਬਾਈ ਆਪਾਂ ਨੂੰ ਦੱਸ ਕੇ ਆਉਂਦਾਗਾ, ਬਲੌਗ ਪਾਉਣੇ ਆ ਬਲੌਗ YouTube ਤੇ। ਹਾਂ ਚਲੋ ਬਾਈ, ਹੁਣ ਬਾਈ ਦੱਸ ਕੇ ਲਾਉਂਦਾ ਬਾਈ ਆਪਾਂ ਨੂੰ ਭਾਣੇ ਟੀਂਡੇ ਵੀ ਕਿਹੜਾ ਚੱਕ ਕੇ ਲਾਉਣਾ। ਓਏ ਇੱਕ ਇੱਕ ਜਣਾ ਆਇਓ। ਹਾਂ ਬਾਈ ਕਾਹਦੇ ਤੇ? YouTube ਤੇ। ਚੱਕੋ ਬਈ, ਬਾਈ ਨੇ ਕਰਤੀ ਸ਼ੁਰੂਆਤ ਪੀਪੇ ਦੀ। ਸ਼ੁੱਧ ਸਫੇਦ ਔਰ ਦਾਣੇਦਾਰ ਹੈ, made for veg oil only. ਕਿਉਂ ਜੀ ਮੇਨ ਜੀ ਪਹੁੰਚ ਗਏ। ਹੋਰ ਜੀ ਸਤਿ ਸ੍ਰੀ ਅਕਾਲ, ਵਧੀਆ ਜੀ। ਤੇ ਬਾਈ ਆਹ ਹੁਣ ਅਰਲਾ ਲਿਆ ਬਾਈ ਨੇ, ਹੁਣ ਕਈ ਦਿਨ ਇਹੀ ਦਿਸੂਗਾ।
ਪਲੇਟ ਜੀ ਹੈਗੀ ਆ। ਹੁਣ ਆਪਾਂ ਪੰਜ ਚਾਰ ਦਿਨ ਨਹੀਂ ਖੜਾ ਛੱਡਦੇ ਬਾਈ ਦਾ।
ਠੀਕ ਆ ਬਾਈ, ਜਾ ਕੇ ਤਾਂ ਨਹੀਂ ਰਾਜੀ ਤੂੰ? ਜਾ ਕੇ ਤਾਂ ਨਹੀਂ ਰਾਜੀ? ਉਲਝਿਆ ਫਿਰਦਾ ਇਹ, ਸਰੀਰ ਬਣ ਜਾਂਦਾ ਉਹਦਾ ਹੈ, ਹਜੇ ਖੁਰਿਆ ਨਹੀਂ।
ਆਈ ਖੁਰਿਆ ਨਹੀਂ ਆ। ਮੋਟਰਸਾਈਕਲ ਤੇ ਆਇਆ ਨਾ, ਠੰਡ ਠੰਡ ਲੱਗਦੀ ਆ, ਮੋਟਰਸਾਈਕਲ ਤੇ ਆਇਆ ਠਰੀ ਜਾਂਦਾ।
ਹਾਂ ਲਓ ਬਾਈ, ਚਾਸ਼ਨੀ ਚਾਸ਼ਨੀ ਬਣ ਗਈ ਬਾਈ। ਲਓ ਬਾਈ ਜਲੇਬੀਆਂ ਦੀ ਚਾਸ਼ਨੀ ਬਣ ਗਈ, ਹੋ ਗਈ ਤਿਆਰ ਹੋਈ ਚਾਸ਼ਨੀ।
ਤਿਆਰ।
ਤੇ ਬਸ ਹੀ ਜਲੇਬੀਆਂ ਨਾਲ ਕੰਮ ਚਲਾਉਣੇ ਹੈਗੇ, ਭੱਠੀ ਚੱਲੀ ਜਾਂਦੀ ਹੈਗੀ ਸਵੇਰ ਦੀ। ਹੈ ਲੱਡੂਆਂ ਦਾ?
ਲੱਡੂ ਬਣਾਉਣੇ ਆ।
ਠੀਕ ਆ, ਲੱਡੂ ਬਣਾਉਂਦੇ ਆ ਬਈ ਲੱਡੂ। ਚਲੋ ਕੌਲਾ ਠੀਕ ਆ।
ਕੌਲਾ ਜਿਹਾ ਲਿਆ ਕੇ ਦੇ ਦੇ।
ਉਹ ਬਈ ਬੂੰਦੀ ਹੋ ਗਈ ਤਿਆਰ ਤੇ ਸੁੱਖਾ ਬਹਿ ਗਿਆ ਬਈ। ਸੁੱਖੇ ਦੀ ਸਖਤ ਡਿਊਟੀ ਲਾਤੀ। ਕਿਉਂ ਓਏ ਹੈਂ?
ਤੇ ਬਾਈ ਪਹੁੰਚ ਗਏ ਬਾਈ। ਵਿਹਲੇ ਖੜੇ ਹੋ ਹੈ, ਜਚਾ ਕੇ ਨਿਗਾਹ ਮੇਰੇ ਤੇ ਕੱਢਤੀ ਹੈ ਯਾਰ। ਕੜਾਹੀ ਤੇ ਆ ਯਾਰ, ਕੋਈ ਚੱਕ ਲੋ ਕੜਾਹੀ ਕੜੂਹੀ ਹੈ। ਮਿਸਤਰੀਆ ਥੋੜੇ ਖੁਰਿਆ ਨਹੀਂ ਹਜੇ ਇਹਨਾਂ ਦਾ ਸਮਾਨ ਹੈ।
ਹੋਰ ਦੂਗਾ ਹੌਲੀ ਹੌਲੀ ਥੋੜੂਗਾ।
ਚੱਕੋ ਬਈ, ਐ ਬਣਦੀ ਆ ਬੂੰਦੀ। ਤੇ ਪਰਲੇ ਪਾਸੇ ਚਾਸ਼ਨੀ ਚ ਮਿੱਠਾ ਹੈਗਾ ਤੇ ਨਾਲੇ ਰੰਗ ਆ ਉਹਦੇ ਵਿੱਚ, ਤੇ ਬਾਅਦ ਚੋਂ ਪੱਟ ਦੇਣਗੇ ਉਹਨੂੰ ਅਲੱਗ ਕੱਢ ਕੇ ਬੂੰਦੀ ਨੂੰ, ਲੱਡੂ ਵੱਟ ਦੇਣਗੇ। ਸਾਰੇ ਖੜੇ ਹੈਗੇ ਬਾਈ ਆਏ ਕੜਾਹੀ ਤੇ, ਹਨਾ ਜੀ। ਬਈ ਆਪਣੇ ਬਾਈਆਂ ਨੇ ਧਾਮਾ ਜਾਮਾ ਕਰਤਾ ਸੈੱਟ ਤੇ ਕਰਤਾ ਸ਼ੁਰੂਆਤ ਬਾਈਆਂ ਨੇ। ਤੇ ਸ਼ੱਕਰਪਾਰੇ ਬਣਾਉਣੇ ਆ ਬਾਈ।
ਗੁਰਦਾਸ, ਇੱਧਰ ਗੱਲ ਕਰ ਬਾਈ ਨਾਲ,
ਗੁਰਦਾਸ ਤੇ ਬੋਲਦੇ ਨਹੀਂ ਯਾਰ, ਬੜਾ ਚੁੱਪਚਾਪ ਜੇ ਰਹਿੰਦੇ ਹੋ ਯਾਰ, ਹੈਂ?
ਗੱਲ ਕਰ ਇੱਧਰ।
ਇੰਜੋਏ ਕਰਿਆ ਕਰੋ ਯਾਰ। ਆਹ ਬਾਈ ਹੱਸਦੇ ਰਹਿੰਦਾ, ਆ ਦੇਖ ਹੱਸ ਕੇ ਕਹੀਂ ਇੱਧਰ ਆ ਕੇ। ਐ ਸੁੱਖੇ ਦੀ ਸਖਤ ਡਿਊਟੀ। ਲੋ ਬਾਈ, ਤੇ ਆ ਆਪਣਾ ਖੁਸ਼ੀ ਦਾ ਘਰ ਸਾਹਮਣੇ ਕੋਠੀ ਹੈ ਨਾ, ਤੇ ਆ ਜਿਵੇਂ ਖੁੱਲਾ ਹਾਲ ਹੈਗਾ ਤੇ ਏਰੀਆ ਆਪਣੇ ਕੋਲੇ ਬਹੁਤ ਆ ਬਾਈ, ਪੂਰਾ ਖੁੱਲਾ ਪਾਰਕਿੰਗ ਵਾਸਤੇ, ਇੰਨਾ ਸਾਰਾ ਪਾਰਕਿੰਗ ਵਾਸਤੇ ਨਾ ਬਾਈ ਇਹ।
ਇੱਧਰ ਪਾਰਕਿੰਗ ਆ ਜੂ, ਇੱਧਰ ਆਪਾਂ ਦੂਜਾ ਛੋਟਾ ਟੈਂਟ ਲਾਵਾਂਗੇ।
ਤੇ ਉਹ ਆ ਮੌਕਾ ਦੱਸੂਗਾ, ਬਾਕੀ ਮੌਕਾ ਦੱਸੂਗਾ ਇੱਧਰ ਭਾਈ।
ਮੌਕਾ ਦੱਸੂਗਾ ਜੇ ਉਧਰ ਮੈਨੇਜ ਨਾ ਹੋਇਆ ਫਿਰ ਇੱਧਰ ਥੋੜਾ ਜਿਹਾ ਵੱਡਾ ਕਰਨ ਵਾਸਤੇ ਇਕੱਠ ਜ਼ਿਆਦਾ ਕਰਕੇ ਆਪਣੇ ਤਾਂ ਕਰਕੇ ਫਿਰ।
ਹਾਂ ਤਾਂ ਕਰਕੇ ਵੀ ਥਾਂ ਆਪਣੇ ਕੋਲ ਖੁੱਲਾ, ਕਿੱਧਰ ਮਰਜ਼ੀ ਸੈਟਲਮੈਂਟ ਕਰ ਲੈਣ।
ਹਾਂ ਹਾਂ, ਵਾਧੂ ਵਾਧੂ ਥਾਂ।
ਓਕੇ ਨਾ? ਹਾਂਜੀ ਹਾਂਜੀ, ਡਨ ਆ ਜੀ, ਓਕੇ ਜੀ,
ਤਾਂ ਕਰਕੇ ਫਿਰ ਤਾਂ ਹੀ ਬੀਜਿਆ ਨਹੀਂ, ਨਹੀਂ ਚ ਹਰਾ ਬੀਜਣਾ ਸੀਗਾ ਫਿਰ।
ਓਕੇ ਜੀ, ਜੈ ਹਿੰਦ, ਜੈ ਹਿੰਦ।
ਨਹੀਂ ਫਿਰ ਨਹੀਂ ਹਰਾ ਬੀਜ
ਆਹਾ ਓਏ,
ਐ ਮੇਰਾ ਪਹਿਲੀ ਵਾਰੀ ਰੇੜੀ ਛੇੜੀ ਸੀਗੀ, ਆ ਦੇਖੀ ਆਹ ਕਰਤਾ ਕੰਮ।
ਇਹ ਚੜਾਤਾ ਚੰਦ ਬਾਈ, ਹੁਣ ਵਿਆਹ ਦੇ ਵਿੱਚ ਚੰਦ ਹੀ ਚੜਨਗੇ ਨੇ, ਚੱਜ ਦਾ ਕੰਮ ਤਾਂ ਕੋਈ ਸਿਰੇ ਚੜਿਆ ਕਰੂਗਾ।
ਰੇੜੀ ਨਵੀਂ ਲਿਆਵਾਂ, ਵਿਆਹ ਚ ਨਹੀਂ ਜਾਊਗੀ।
ਆ ਬਈ ਅਸੀਂ ਚੋਰੀ ਕਰਨ ਲੱਗੇ ਇੱਟਾਂ ਦੀ, ਇੱਟਾਂ ਹੀ ਇੱਟਾਂ ਪੱਕਾ ਗਈਆਂ, ਪਰ ਹੈ ਗਵਾਂਢੀਆਂ ਦੀ।
ਹੂੰ, ਹਟ ਜਾ, ਹੋਊ ਥੋੜਾ ਜਿਹਾ।
ਉਹੀ ਚੌੜ ਕਰਦੇ ਨੇ, ਚੱਕਦੀ ਸੀ ਨਾ ਉਧਰੋਂ ਓਏ,
ਮੈਨੂੰ ਵੀ ਪਤਾ ਸੀਗਾ।
ਉਲਦ ਕੁਲਦ ਹੋ ਗਈ। ਚੱਲ ਧਾਰ ਯਾਰ ਇਹਨ ਚਾਰ ਇੱਟਾਂ ਤਾਂ, ਜੇ ਟਾਇਰ ਲੈ ਗਿਆ ਤੇਰੀ ਬੇਇੱਜ਼ਤੀ ਹੋ ਜੂਗੀ।
ਬੰਦੇ ਵੀ ਬੜੇ ਬੈਠੇ ਆ, ਬੰਦੇ ਵੀ ਬੜੇ ਬੈਠੇ, ਬੰਦੇ ਵਾਲੇ ਬੈਠੇ ਆ ਨਾ।
ਹੈਂ ਕਿ ਗਾਰੰਟੀ ਚੱਕਦਾ, ਗਾਰੰਟੀ ਚੱਕਦਾ ਵੀ ਨਹੀਂ ਲੈਂਦਾ ਕਿ ਸਾਧਨ ਦੀ ਕੋਈ ਗਾਰੰਟੀ ਨਹੀਂ
ਕੋਈ ਗਰੰਟੀ ਨਹੀਂ, ਕੋਈ ਗਰੰਟੀ ਨਹੀਂ।
ਬਈ, ਕੋਈ ਗਾਰੰਟੀ ਨਹੀਂ। ਹਲਵਾਈ ਵੀ ਕਹਿੰਦੇ ਮੇਰੇ ਵੀਰੋ ਰੈਡੀ ਪਰ ਰੈਡੀ ਕਰੀ ਜਾਂਦਾਗਾ ਮਠਾਈਆਂ, ਤੇ ਆਪਾਂ ਵੀ ਬਈ ਸਮਾਨਾ ਸੈੱਟ ਕਰੀ ਜਾਂਦੇ ਸਾਰਾ A to Z। ਤੇ ਮੈਨੂੰ ਲੱਗਦਾ ਤੜਕੇ ਦੇ ਬੈਠੀ ਐ ਇਹ। ਮੈਂ ਦੱਸ ਚੱਕੋ ਬਈ ਮਿੱਤਰੋ, ਤੇ ਵਿਆਹ ਵਾਲਾ ਘਰ ਦਾ ਕਰੋ ਮਾਹੌਲ ਚੈੱਕ ਕਰਾਂ। ਤੇ ਰੋਟੀ ਖਾਈ ਜਾਂਦੇ ਬਈ ਜਗਵਿੰਦਰ ਹੋਰੀ ਤੇ ਐਨ ਸੱਤੀ ਹੋਰੀ ਤੇ ਸਾਰੇ ਜਿਹੜੇ ਵੀ ਕੜਾਈ ਤੇ ਆਏ ਹੋਏ ਹੈਗੇ ਪਹੁੰਚੇ ਆ ਸੱਜਣ ਮਿੱਤਰ, ਤੇ ਮੋਟੇ ਵਰਗੇ ਵੀ ਫਿਰਦੇ ਗੇ, ਹੈਪੀ ਵਰਗੇ ਸੇਵਾ ਕਰਦੇ ਹੋਏ, ਗੂੜੀ ਸੇਵਾ ਦੇ ਵਿੱਚ ਰੁੱਝੇ ਹੋਏ
ਰੋਟੀ ਦਰ ਦੇਖੋ ਰੋਏ।
ਹੈਂ।
ਲੋ ਬਈ, ਬਾਲੂ ਸ਼ਾਹੀਆਂ ਵੀ ਰੈਡੀ ਵਾਰ ਰੈਡੀ ਕਰ ਦਊਗਾ ਬਾਈ। ਮਿੰਟ ਕਿੰਨੇ ਦੇ ਵਿੱਚ? ਪੰਦਰਾਂ ਮਿੰਟਾਂ ਦੇ ਵਿੱਚ ਬਾਈ ਫਰਾਈ ਹੋ ਜਾਣੀ ਹੈ ਇਹ, ਤੇ ਬਾਲੂ ਸ਼ਾਹੀਆਂ ਵੀ ਹੋ ਜਾਣੀਆਂ ਰੈਡੀ। ਤੇ ਉਧਰਲੇ ਪਾਸੇ ਲੱਡੂਆਂ ਦਾ ਕੰਮ ਵੀ ਚੱਲੀ ਜਾਂਦਾ ਪਿਆ। ਕਿਉਂ ਜੀ? ਤੇ ਬਈ ਬੰਦੇ ਇੱਥੇ ਬਹੁਤ ਬਦਲ ਗਏ, ਮੈਂ ਤੈਨੂੰ ਦੱਸਾਂ ਗੱਲ, ਵੀਡੀਓ ਦੇ ਵਿੱਚ ਬਦਲੇ ਆ, ਹੁਣ ਬਦਲਣਾ ਚਾਹੀਦਾ ਤੂੰ ਹੈ ਨਹੀਂ ਬਦਲਦਾ ਹਨਾ ਬਾਈ? ਬੰਦੇ ਬਹੁਤ ਬਦਲ ਗਏ ਇੱਥੇ। ਕਿਉਂ? ਹਾਂ, ਇਹ ਤੋਂ ਬਾਅਦ ਨਹੀਂ ਬਦਲਣੇ ਚਾਹੀਦੇ। ਆ ਦੇਖੋ ਬਈ, ਫੁੱਲ ਕੇ ਕਿੰਨੀਆਂ ਘੈਂਟ ਬਣ ਗਈਆਂ। ਇਹ ਇੰਨਾ ਸੋਹਣੀ ਦਾ ਇਹਦਾ ਰਾਜ ਕੀ ਆ? ਮੈਨੂੰ ਲੱਗਦਾ ਬਾਅਦ ਚੋਂ ਤਾਂ ਨਹੀਂ ਇਹ ਜੀ ਰਹਿਣੀ ਇਹ।
ਇਹ ਵੀ ਸੋਹਣੀਆਂ ਬਣਨੀਆਂ, ਮੈਂ ਦੇਖਦਾ ਜਾਈ।
ਅੱਛਾ, ਕਿ ਪੂਰੀਆਂ ਘੈਂਟ ਲੱਗ ਰਹੀਆਂ ਬਾਈ, ਦੇਖੋ। ਲੋ ਬਾਈ, ਪਹਿਲਾਂ ਨਰਮੇ ਨੂੰ ਤੁਸੀਂ ਦੇਖਿਆ ਹੈਗਾ, ਇਹਦੀ ਬੈਟਰੀ ਬੂਟਰੀ ਫੜਾਓ ਓਏ, ਫੜ ਲਾ ਦੀ ਬੈਟਰੀ।
ਚਾਰਜ ਲਵਾ ਕੇ।
ਆ ਮੈਂ ਗਿਆਰਾਂ ਵਜੇ ਆ ਗਿਆ ਦੁਪਹਿਰੇ। ਇਹ ਆ ਚਾਹ ਚੂ ਇਹਨੂੰ ਥੋੜੀ ਪਿਉਣੀ ਸੀਗੀ।
ਆਇਆ ਮੈਂ
ਫੜੋ ਕੱਪ, ਫੜੋ ਕੱਪ, ਫੜੋ ਇਹ ਜ਼ਿਆਦਾ।
ਬੈਟਰੀ
ਹਾਂ
ਬੈਟਰੀ ਉਧਰ ਮੈਂ ਵਿਚੋਲੇ ਲੈ ਕੇ ਚਾਰਜ ਲਾਇਆ।
ਹਾਂ, ਸਹੀ ਗੱਲ ਆ।
ਹਾਂ, ਫਿਰ ਮੁੜ ਕੇ ਉਹ ਤਾਂ ਤੂੰ ਵੀ ਹੋਣਾ।
ਓਏ ਤਾਂ ਤੂੰ ਵੀ ਹੁਣ ਆਇਆ, ਆਇਆ ਆ ਜਾ।
ਇਹ ਸਿੰਘੇ ਦਾ ਭਰਾ, ਇਹ ਸਿੰਘੇ ਦਾ ਭਰਾ ਹੈਗਾ, ਇਹ ਸਿੰਘੇ ਦਾ ਭਰਾ ਹੈਗਾ।
ਕਿਵੇਂ?
ਉਹ ਦੇਖ, ਇੱਕ ਉਹਦੇ ਵਾਂਗੂ ਹੈ।
ਐ
ਇਹ ਕਬੂਤਰਬਾਜ਼ ਵੱਜਦੇ ਆ, ਕਬੂਤਰਬਾਜ਼।
ਟੈਂ ਟੈਂ। ਆਇਆ ਆਇਆ, ਬੈਟਰੀ ਮੁੰਡਰੀ ਤੇਰੀ, ਬੈਟਰੀ ਮੁੰਡਰੀ ਤੇਰੀ।
ਬੈਟਰੀ ਯਾਰ ਚਾਰ।
ਮਾਇਆ ਮੈਂ ਕਰਨ ਲੱਗੇ ਚੋਬਰ ਸੈੱਟ ਹੈ ਓਏ। ਇੱਥੇ ਰੱਖਣੀ ਬਈ ਆਪਾਂ ਮਠਿਆਈ ਤੇ ਮੰਜੇ ਡਾਹ ਤੇ ਤੇ ਇਹਦੇ ਉੱਤੇ।
ਇੱਥੇ ਰੱਖਣੀ ਖੁਸ਼ੀ ਦੇ ਵਿਆਹ ਦੀ ਮਠਿਆਈ
ਹਾਂਜੀ, ਨੱਕ ਤੇ ਗੱਡਾ ਓਏ।
ਆਹ ਪਾ ਪਾਵੇ ਦੇਖੋ, ਪਾਵੇ ਪੂਰਾ ਜੰਤਰ ਮੰਜਾ ਹੈ।
ਉਹ ਪਾਵੇ ਦੇਖੋ ਕਿੱਡੇ ਹੈ ਬਈ, ਪਾਵੇ ਕੋ ਪੁਰਾਣੇ ਜ਼ਮਾਨੇ ਦੇ ਮੰਜੇ।
ਆਊਗਾ
ਓਏ ਕੋਈ ਹੋਰ ਲੱ- ਰੱਖ ਲਾਂਗੇ ਓਏ, ਹੋਰ ਰੱਖਾਂਗੇ।
ਆ ਮੰਜਾ ਉਹਦੇ ਨਾਲ ਲਾ ਦਿੰਦੇ ਨਾਲੇ।
ਤੂੰ ਉਹਦੇ ਕੱਲਾ ਇਹਦੇ ਚਾਰ ਗੋਲੇ ਅੱਡ ਲਿਆਵਾਂਗੇ। ਠੀਕ ਹੈ ਜੀ?
ਓਕੇ ਜੀ, ਓਕੇ।
ਓਕੇ ਜੀ। ਚੱਕੋ ਬਈ ਲੱਡੂਆਂ ਦੇ ਵੀ ਕਾਜੂ ਬਦਾਮ ਛਿੜਕ ਤੇ, ਤੇ ਹੁਣ ਵੱਟਣਗੇ ਚੋਪਰ।
ਲੈ ਲੈ ਖੜੀ
ਤੇ ਇੱਧਰ ਆਪਣੇ ਲਈ ਲੱਡੂਆਂ ਲੱਡੂਆਂ ਵਾਸਤੇ, ਮਠਾਈ ਵਾਸਤੇ ਕਮਰਾ ਕਰਤਾ ਰੈਡੀ ਹਨਾ ਬਈ। ਪੱਲੀਆਂ ਵੀ ਆਤੀਆਂ ਬਈ, ਨਵੀਆਂ ਧੋਤੀਆਂ ਹੋਈਆਂ।
ਤੂੰ ਲੈ ਕੇ ਜੋ ਮੈਂ ਸਮਾਨ ਕਿਆ
ਆ ਐ ਲੋਰ ਲੋਰ ਚ ਰਹਿਣਗੇ ਅੱਜ ਤਾਂ ਮੁੰਡੇ ਹੈ।
ਕਿਆ ਬਾਤ ਹੀ ਹੋ ਜਾਣੀ ਆ। ਇੱਕ ਮੰਜਾ ਹੋਰ ਲਾਉਣਾ ਸੀ ਇੱਥੇ।
ਨਹੀਂ ਸਹੀ ਹੈ, ਕਹਿੰਦੇ ਕਹਿੰਦੇ
ਕਾਜੂ ਕਾਜੂ ਪਾਤੇ ਪਤੰਦਰ ਨੇ, ਦੇਖ ਕੜਾਹ ਕਾਜੂ ਕਾਜੂਆਂ ਦੇ ਭਰਤਾ।
ਹੈ ਥੋੜਾ ਤਪਿਆ ਪਿਆ ਮਿਸਤਰੀ ਤਾਪ ਗਿਆ ਯਾਰ, ਉਹਦੇ ਵਾਲੀ ਗੱਲ ਹੈ ਨਹੀਂ ਯਾਰ। ਹੈ ਦੇਖ ਕਿਉਂ ਕਿਉਂ ਲੈ ਕਿੰਨੀਆਂ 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 ਆਈਟਮਾਂ ਪਾ ਦੀਆਂ ਟੋਟਲ?
ਹਟ ਜਾ, ਹਜੇ ਬਦਾਮ ਬਦਾਮ ਵੀ ਪਾਊਗਾ ਹਜੇ ਤਾਂ, ਹਜੇ ਅੱਧਾ ਸਮਾਨ ਪਾਇਆ ਦੇਖ।
ਗਿਆਰਾਂ ਆਈਟਮਾਂ ਪਾ ਦੀਆਂ ਬਈ ਲੱਡੂਆਂ ਦੇ ਵਿੱਚ।
ਹਜੇ ਬਦਾਮ ਰਹਿ ਗਏ ਇਕੱਲੇ, ਕਾਜੂ ਕੂਜੂ ਪਿਸਤੇ ਵੀ ਪਾਤੇ ਉਹ ਦੇਖ।
ਹਾਂ, ਪਿਸਤੇ ਹੀ ਪਾਤੇ।
ਹੈਪੀ ਵਾਲੇ ਬਦਾਮ ਪਾਵਾਂਗੇ।
ਹਾਂ,
ਉਹ ਪਾਵਾਂਗੇ।
ਤੇਰੇ।
ਆ ਬਾਪੂ ਤੋਂ ਰੈਡੀ ਤਾਂ ਸਹੀ ਲੈ।
ਓ ਬਈ ਚੰਗੇ ਮੁੰਡੇ ਤੇ ਸ਼ੁਰੂਆਤ ਕਰਤੀ ਤੂੰ ਵਾਲੀ।
लेके तेरा नाम प्रभु करते हैं हम शुरू आज का काम प्रभु।
ਵਾਹ ਜੀ ਵਾਹ, ਅੱਜ ਵੀ ਪ੍ਰੇਅਰ ਯਾਦ ਆ ਬਈ ਮੁੰਡੇ ਤੇ ਸਕੂਲ ਵਾਲੀ ਹੈ।
ਹਾਂ, ਜ਼ਿਆਦਾ ਬਈ ਸਕੂਲ ਚ ਉਦੋਂ ਉਦੋਂ ਹੱਥ ਜੋੜ ਕੇ ਦਸ ਮਿੰਟ ਖੜਨਾ ਔਖਾ ਹੋ ਜਾਂਦਾ ਹੁੰਦਾ ਸੀਗਾ ਵੀ ਸਕੂਲ ਵਾਲੇ ਐਵੇਂ ਖੜਾਈ ਰੱਖਦੇ ਆ।
ਸਹੀ ਗੱਲ ਆ। ਹਾਂ, ਹੁਣ ਪਤਾ ਲਾ।
ਡਰਦੇ ਡਰਦੇ ਮਾਸਟਰ ਤੋਂ ਅੱਖਾਂ ਵੀ ਨਹੀਂ ਖੋਲਦੇ ਸੀ, ਜੇ ਪਤਾ ਲੱਗ ਗਿਆ ਵੀ ਕੁੱਟੂਗਾ।
ਹਾਂ, ਤੇਰਾਂ ਦਾ ਮਿੱਤਰੋ ਲੱਡੂ ਵੱਟਣ ਵਾਲੇ ਰਹਿ ਗਏ ਤੇ ਪਕੌੜੀਆਂ ਪਕਾੜੀਆਂ ਵੀ ਬਣ ਗਈਆਂ ਤੇ ਚਾਸਨੀ ਹੋਰ ਧਰਖੀ ਆ ਗਈ। ਬਾਲੂ ਸ਼ਾਹੀਆਂ ਤਿਆਰ ਤੇ ਸ਼ੱਕਰਪਾਰੇ ਤਿਆਰ, ਮਿਸਤਰੀ ਵੀ ਤਿਆਰ ਐ ਜਗਵਿੰਦਰ ਹੋਰੀ, ਬਾਲੂ ਸ਼ਾਹੀਆਂ ਵੀ ਤਿਆਰ ਆ। ਉਹ ਦੇਖੋ, ਲਓ ਬਈ ਸ਼ੱਕਰਪਾਰਿਆਂ ਦਾ ਆਟਾ ਗੁੰਨ ਕੇ ਬਣਾ ਕੇ ਰੋਟੀ ਜੀ ਵੇਲ ਕੇ ਤੇ ਬਾਅਦ ਚੋਂ ਕੱਟ ਕੇ ਉਸ ਤੋਂ ਬਾਅਦ ਚੋਂ ਫਰਾਈ ਕਰਕੇ ਉਹ ਕੱਢੇ ਪਏ ਟੋਕਰੇ ਬਈ ਬਾਲੂ ਸ਼ਾਹੀ ਤੇ ਸ਼ੱਕਰਪਾਰੇ ਦੇ।
ਤਿਆਰੀ ਤੁਰੀ ਕਰਵਾ ਦੂੰਗਾ ਦਵਾ ਦਵਾ, ਇੱਕ ਵਾਰੀ ਭੱਜ ਜਾਊਂਗਾ ਮੈਂ।
ਐਂ ਚੱਲਦਾ ਬਈ ਕੰਮ ਹਲਵਾਈਆਂ ਦਾ ਤੇ ਅੱਜ ਸਾਰਾ ਦਿਨ ਤੇ ਕੱਲ ਨੂੰ ਸਾਰਾ ਦਿਨ ਤੇ ਦੇਖਦੇ ਕਿੰਨੇ ਦਿਨ ਕੰਮ ਹੋਰ ਚੱਲੂਗਾ। ਤੇ ਬਾਕੀ ਪੱਚੀ ਛੱਬੀ ਦਾ ਆਪਣੇ ਪ੍ਰੋਗਰਾਮ ਆ ਬਾਈ ਮਿੱਤਰੋ। ਮਿਸਤਰੀ ਵੀ ਲੱਗਿਆ ਪਿਆ ਬਾਈ ਇੱਧਰ ਆ ਲੱਗ ਰਿਹਾ ਬਾਈ ਮਿਸਤਰੀ ਗੱਗੂ, ਗੱਗੂ ਮਿਸਤਰੀ। ਹਾਂ, ਇੱਕ ਉਹ ਲੱਗ ਰਿਹਾ ਬਾਈ ਮੁੰਡਾ।
ਲੱਡੂ ਚੌਂ ਤੇਰੇ ਕੋਲ ਰੈਡੀ ਹੈ।
ਵੱਟ ਦੀਏ ਸਾਰੇ ਓਕੇ ਜਮਾ। ਦੇਖੋ ਬਾਈ ਵੱਟ ਦੇਣਗੇ ਬਾਈ ਲੱਡੂ। ਤੇ ਪਹਿਲਾਂ ਥੋੜੇ ਗਰਮ ਸੀਗੇ ਤੇ ਹੁਣ ਜਮਾ ਨਾਰਮਲ ਹੋ ਗਏ। ਵੱਟ ਕੇ ਲੱਡੂ ਸਾਂਭ ਦੇਣਗੇ ਤੇ ਇਧਰਲੇ ਪਾਸੇ ਹੋਰ ਬੂੰਦੀ ਕੱਢੀ ਜਾਂਦੇ ਆ, ਚਾਸ਼ਨੀ ਵਿੱਚ ਸੱਟੀ ਜਾਂਦੇ ਆ। ਇੱਧਰ ਮੇਰੇ ਵੀਰੋ ਤਾਂ ਤੂੰ ਹੀ ਬੈਠੇ ਨੇ। ਹੋਰ ਜੀ ਓਕੇ ਆ? ਮੁੜਕ ਮੁੜਕੀ ਹੋ ਰਿਹਾ ਬਾਈ ਛੋਟਾ। ਪ੍ਰੋਫੈਸ਼ਨਲ ਬਣ ਜਾ ਇੱਕ ਦਿਨ ਪ੍ਰੋਫੈਸ਼ਨਲ ਕਿ ਨਹੀਂ ਬਈ? ਹਾਂ ਬਈ ਲੱਡੂ ਉਧਰ ਸ਼ਿਫਟ ਕਰਦੇ, ਉਧਰ ਵੱਟਣਗੇ
ਹਲਵਾਈ ਸਾਹਿਬ ਸਾਡੇ ਫੋਨ ਤੇ ਕਸਾਈ ਹੋਰ ਬੁੱਕ ਕਰੀ ਜਾਂਦੇ ਨੇ।
ਹੈ ਜੀ।
ਹਲਵਾਈ ਸਾਹਿਬ ਸਾਡੇ ਫੋਨ ਤੇ ਕਸਾਈ ਹੋਰ ਬੁੱਕ ਕਰੀ ਜਾਂਦੇ ਆ।
ਅੱਛਾ ਜੀ, ਸਾਈ ਬੱਕਰੀਆਂ ਨੂੰ ਹੀ
ਹਾਂ,
ਲੈ ਆ ਕੀ ਆ ਕੀ ਤਿਆਰ ਹੋਈ ਜਾਂਦਾ ਹੈ?
ਇਹ ਕਿਹੜੇ ਚੈਨਲ ਦਾ ਨਾਂ ਕੀ ਹੈ?
INDER LIKHARI।
INDER LIKHARI।
ਹਾਂਜੀ, ਆ ਕੀ ਗੁੜ ਵਾਲੇ ਕੀ ਗੁੜ ਵਾਲੇ ਸ਼ੱਕਰਪਾਰੇ ਰੈਡੀ ਹੋਈ ਜਾਂਦੇ ਬਾਈ, ਆ ਦੇਖੋ।
ਇਹ ਗੁੜ ਵਾਲੇ ਹੋਈ ਜਾਂਦੇ ਆ ਸ਼ੱਕਰਪਾਰੇ।
ਹਾਂਜੀ, ਇਹ ਚੱਲ ਮੁੜ ਚੱਲਦਾ ਹੈ ਹੁਣ ਸਾਰਿਆਂ ਦਾ ਬਾਈ। ਦੇਖੋ ਨਿੱਕੇ ਨਿੱਕੇ ਪੀਸ ਆ ਨਾ ਆਹ, ਆਹ ਦੇਖੋ, ਆਹ ਦੇਖੋ ਨਿੱਕੇ ਨਿੱਕੇ ਪੀਸ ਆ ਆਹ। ਤੇ ਇਹਦੇ ਵਿੱਚ ਦੇਖੋ ਕਿੰਨੇ ਕਿੰਨੇ ਹੋ ਗਏ। ਉਹ ਬਈ ਚਲਾਤਾ ਕੰਮ ਲੱਡੂ ਵੱਟਣ ਵਾਲਾ ਤੇ ਲੱਗ ਗਏ ਬਾਈ ਜਿਹੜੇ ਵੀ ਆਪਣੇ ਕੜਾਹੀ ਤੇ ਪਹੁੰਚੇ ਹੋਏ ਸੀ ਸੱਜਣ ਬਾਈ। ਹਾਂ, ਸਵਾਰ ਕੇ ਕਰਤੀ, ਮੈਂ ਕਿਹਾ ਤੂੰ ਦੇਖੀ ਜਾਈਂ ਨੈਟ ਤੇ ਤੂੰ ਹੈਂ। ਪੰਜ ਛੇ ਵਾਰ ਪਟਾਏ ਦੇ ਦਿਆ ਕਰੋ ਚੰਗਾ ਕਿ ਪੂਰਾ ਘੈਂਟ ਫੇਲ ਦਿਆ ਕਰੋ।
ਹੁਣ ਕੀ ਬਣ ਰਿਹਾ ਫਿਰ?
ਇਹ ਬਰਫੀ ਵਾਲਾ ਬੇਸਨ ਬਰਫੀ।
ਠੀਕ ਆ, ਉਹਦਾ ਕੋਲ ਹੈ।
ਉਹ ਭੁੰਨ ਕੇ ਰੱਖਾਂਗੇ, ਕੱਲ ਨੂੰ ਚਾਸ਼ਨੀ ਲਾਏਂਗੇ, ਬਸ ਪਰਸੋਂ ਖਵਾਏਂਗੇ।
ਠੀਕ ਆ, ਠੀਕ ਆ, ਠੀਕ ਆ ਜੀ। ਮੈਂ ਛੇਤੀ ਜਲਦੀ ਤੋਂ ਜਲਦੀ ਕੰਮ ਹੋ ਹੀ ਜਾਂਦਾ ਹੈ ਬਾਈ। ਉਹ ਤੂੰ ਕਿੱਧਰ ਕਮਾ ਤੇ ਨਾ ਦਸ ਕੁ ਮਿੰਟਾਂ ਬਾਅਦ ਮਸਾਂ ਹੀ ਨਹੀਂ ਨਾ ਤੂੰ ਹੈ ਮਣੇ ਪਿਆ ਬਾਈ। ਇਹ ਚੱਲ ਮੰਨਣਾ ਹੀ ਬਾਈ, ਬੰਦਾ ਕੰਮ ਤੇਜ਼ ਆ ਇਹ ਹੈਂ, ਪੂਰਾ ਹਿੰਮਤੀ ਆ ਇਹ ਹੈ।
ਬੰਦਾ ਪੂਰਾ ਤੇਜ਼ ਬਈ। ਇਹਦੀ ਵੀਡੀਓ ਸਮਾਰ ਕੇ
ਮੈਂ ਪੂਰੀ ਘੈਂਟ ਮੈਂ
ਇਹਦੇ ਨੰਬਰ ਪਲੇਟ ਲਿਖ ਕੇ ਲਾਉਣੀ ਆ।
ਚੰਗਾ ਚੰਗਾ। ਹਾਂਜੀ ਟਰੇਆਂ ਤੁਸੀਂ ਹੈਗੇ ਹੋ ਬਾਈ ਯਾਰ, ਤਾਇਆ ਹੈਗਾ ਝੋਟਾ, ਟੈਨਸ਼ਨ ਕਿਉਂ ਲੈਣਾ ਤੂੰ? ਹੋਰ ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ, ਮਠਾਈ ਚਲਾਤੀ ਅੱਜ ਬਈ, ਚਲਾਤੀ ਮਠਾਈ ਬਾਈ। ਤੇ ਆ ਦੇਖੋ ਪਿੰਡਾਂ ਦੇ ਵਿੱਚ ਮਾਹੌਲ ਦੇਖੋ ਬਈ ਸਾਰੇ ਜਾਣੇ, ਤੇ ਮਤਲਬ ਪਿੰਡਾਂ ਦੇ ਵਿੱਚ ਬਈ ਆਹ ਦੇਖੋ ਤੁਸੀਂ ਮਾਹੌਲ, ਤੇ ਕੋਈ ਰੈਡੀਮੇਡ ਕੋਈ ਠੇਕੇ ਵਾਲਾ ਕੋਈ ਸਮਾਨ ਨਹੀਂਗਾ, ਤੇ ਆਪਣੇ ਘਰ ਦੀ ਮਠਾਈ ਹੋਊਗੀ ਸਾਰੀ ਹਨਾ ਲਗਭਗ। ਤੇ ਘਰਾਂ ਦੇ ਵਿੱਚ ਐਵੇਂ ਬਈ ਚਾਰ ਦਿਨ ਪਹਿਲਾਂ ਰੌਣਕਾਂ ਲੱਗ ਜਾਂਦੀਆਂ, ਤੇ ਜਿਹਨੂੰ ਕਹਿ ਦਿੰਦੇ ਕਿ ਕੜਾਹੀ ਚੜ ਗਈ ਹਨਾ, ਤੇ ਜਿੱਦੇ ਕੜਾਹੀ ਚੜ੍ਹਦੀ ਹੈਗੀ ਤੇ ਉਹਦੇ ਬਈ ਰੌਣਕ ਮੇਲਾ ਸਟਾਰਟ ਹੋ ਜਾਂਦਾ ਹੈਗਾ, ਤੇ ਬੰਦੇ ਉਦੋਂ ਬਾਅਦ ਚ ਬੰਦਿਆਂ ਦਾ ਹੀ ਕੰਮ ਰਹਿੰਦਾ ਹੈਗਾ। ਤੇ ਬਾਕੀ ਹੁਣ ਤੁਸੀਂ ਦੇਖ ਸਕਦੇ ਹੈਗੇ। ਤੇ ਉਹ ਲਓ ਬਈ ਸੇਵਾ ਐਵੇਂ ਕਰਨੀ ਪੈਂਦੀ ਆ ਬਈ ਸੱਜਣ, ਸਾਡੇ ਤਾਊ ਹੋਰਾਂ ਦੀ ਹਨਾ। ਹੈ ਤਾਊ ਘੈਂਟ ਹੈ, ਘੈਂਟ ਹੱਥ ਨਹੀਂ ਹੋਰ ਵੀ ਹੋ ਜਾਏਗਾ।
ਘੈਂਟ ਹੈ, ਘੈਂਟ ਘੈਂਟ ਘੈਂਟ।
ਲਓ ਜੀ, ਲਓ ਜੀ, ਲੈ ਬਈ, ਲੈ ਬਾਬਾ ਚੱਕ ਫਿਰ ਖਾ ਲੱਡੂ ਹੈ।
ਲੱਡੂ ਖਾ।
ਬਸ ਬਸ ਬੇਟਾ, ਬਸ ਬਸ।
ਤਾਂ ਕੋਈ ਸ਼ਾਮ ਦੀ ਸਬਜ਼ੀ ਵੀ ਕਰਤੀ ਬਾਈ ਹੋਰਾਂ ਨੇ ਰੈਡੀ ਹੈ ਬਈ। ਨਾ ਇਹ ਬਈ ਜ਼ਿੰਮੇਵਾਰੀ ਤੇਰੀ ਸਾਂਭੀ ਹੋਈ ਆ, ਅਸੀਂ ਇਹਨੂੰ ਹੱਥ ਲਾ ਨਹੀਂ ਸਕਦੇ ਕਿਉਂਕਿ ਸਾਡਾ ਬਾਈ ਲੱਗਿਆ ਪਿਆ, ਅਸੀਂ ਤੇ ਪਾਸੇ ਹੋ ਕੇ ਕੁਰਸੀ ਤੇ ਬੈਠਾਂਗੇ। ਦੇਖੀ ਲੱਤ ਤੇ ਲੱਤ ਧਰ ਕੇ ਬੈਠਾਂਗੇ ਹੈ। ਚਾਹ ਪਾਣੀ ਪਿਆਉਣਾ ਜ਼ਰੂਰ ਜੀ, ਇੱਥੇ ਬੈਠੋ ਬੈਠੋ ਬਾਈ। ਬਾਈ ਸਾਡਾ ਸਿਲੰਡਰ ਲੈ ਕੇ ਆਇਆ ਆ, ਇੱਥੇ ਬਿਆ ਬਿਆ ਬਿਆ। ਲਓ ਬਾਈ, ਹਾਂਜੀ ਚੱਕ ਲਿਆ ਟਾਈਮ ਨਾਲ ਹੀ ਯਾਰ ਹੈ ਬਾਈ ਯਾਰ।
ਨਹੀਂ, ਕੱਲ ਨੂੰ ਫੇਰ ਆਵਾਂਗੇ ਅਸੀਂ ਤੜਕੇ ਪੰਜ ਵਜੇ।
ਅੱਛਾ ਜੀ, ਤੜਕੇ ਪੰਜ ਵਜੇ ਬਲੌਗ ਸਟਾਰਟ ਹੋਊਗਾ ਬਾਈ, ਟਾਈਮ ਦੱਸ ਕੇ, ਜੇ ਨਾ ਆਏ ਫੇਰ।
ਹਾਂ ਹਾਂ, ਆਵਾਂਗੇ ਆਪਾਂ, ਲਾਈਵ ਹੋਵਾਂਗੇ।
ਠੀਕ ਹੈ ਜੀ, ਪੱਕੀ ਗੱਲ ਆ?
ਹੋਰ ਪੱਕੀ ਜਮਾ ਓਕੇ ਆ।
ਚਲੋ ਜੀ ਓਕੇ, ਸਵੇਰੇ ਮਿਲਦੇ ਆ।
ਹਾਂਜੀ।
ਠੀਕ ਹੈ ਜੀ ਗੁਰੂ ਜੀ, ਚੰਗਾ ਬਾਈ। ਚੱਲ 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 ਲੈ ਆਓ ਬਾਈ, ਖੁਸ਼ੀ ਤੜਕੇ ਦਾ ਘਰੇ ਹੁਣ ਆਇਆਗਾ। ਉਹ ਬੈਠਾ ਦੇਖੀ, ਉਹ ਸ਼ਬਾਸ਼ ਏ ਸ਼ੇਰਾ ਤੇਰੇ। ਓਏ ਓਏ ਸੋਡੀ ਨੂੰ ਆਹੀ ਕੜਮਾ, ਆਹੀ ਕੜਮਾ ਭੋਲੂ ਕੜਮਾ ਬਾਈ ਜਿਹਨੇ ਤੇਲ ਚੋਇਆ ਹੈ।
ਡਰਾਈਵਰ ਹੀ ਮਾੜਾ, ਡਰਾਈਵਰ ਹੀ ਮਾੜਾ ਹੁਣ। ਡਰਾਈਵਰ ਹੀ ਮਾੜਾ।
ਉਹ ਦੀਵਾਰ ਕਰਤੀ ਓਏ
ਉਹ ਗੱਡੀ ਦੀ ਢੇਲੇ ਪਟਵਾ ਦੀ ਤੂੰ ਤਾਂ।
ਆ ਗੁਜੀ, ਉਹ ਤੀਜੀ ਵਾਰ।
ਓਏ ਉਹ ਫੁੱਲ ਲਵਾ ਕੇ ਤੇ ਇਹਨੂੰ ਫੜਾ ਦੀ ਤੋਰਨ ਵਾਸਤੇ।
ਬਈ ਰਾਤ ਦਾ ਵਿਊ ਕਰੋ ਚੈੱਕ ਤੇ ਆਵਾਣੀ ਕੋਠੀ ਤੇ ਖੁਸ਼ੀ ਦਾ, ਤੇ ਤੜਕੇ ਲੱਗ ਜਾਣੀਆਂ ਰੌਣਕਾਂ ਫੁੱਲ ਹਨਾ ਬਾਈ ਭੋਲੂ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਤੜਕੇ ਆਪਾਂ ਵਿਆਹ ਅਟੈਂਡ ਕਰਕੇ ਦੁਆ ਇੱਥੇ ਹੀ ਆਈ, ਨਜ਼ਰ ਕੱਢਦੇ ਨਹੀਂ।
ਠੀਕ ਹੈ ਜੀ। ਤੂੰ ਤਾਂ ਬਾਈ, ਤੂੰ ਤਾਂ ਆਈ ਬਈ ਨਾਲ ਹੀ ਘਰ ਹੈ ਇਹਦਾ, ਘਰ ਦਿਖਾ ਓਏ।
ਇਹ ਤਾਂ ਉਹੀ ਫਿਰਦੇ
ਆ ਫਿਰ ਉਹੀ ਫਿਰਦਾ ਓ ਪਿਆ ਪੁੱਤ ਆਏ ਆਏ ਬਾਈ, ਪਿਆ ਪੁੱਤ ਦੀ ਯਾਰੀ। ਓਏ ਆਏ ਆਇਆ ਆ ਦੇਖ ਸੱਤ ਪਤਾ ਓਏ ਕਿਵੇਂ ਚਾਚਾ, ਚਾਚਾ ਕਿਵੇਂ ਕਹਿੰਦਾ ਪਹਿਲਾਂ? ਇਹ ਆ ਬਈ ਖੁਸ਼ੀਆਂ ਦੇ ਪਲ ਹਨਾ, ਆ ਦਿਨ ਆ ਇੱਕ ਸਕਿੰਟ ਦੁਬਾਰੇ ਨਹੀਂ ਆਉਣੇ ਬਈ, ਨਜ਼ਾਰੇ ਲਓ। ਓਏ ਆਏ ਇਹ ਆ ਬਈ ਭਾਈ ਭਾਈ ਦੋਨੇ। ਓਏ ਆਏ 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 ਸਾਡੀ ਭੂਆ ਬਾਈ, ਏ ਭੂਆ ਥੱਕ ਗਈ। ਆ ਗਈ ਓਏ, ਆ ਖੁਸ਼ੀ ਬਦਲੀ ਓਏ ਕਿਵੇਂ?
ਕਹਿੰਦਾ ਸਾਡੀ ਰੇਲ ਗੱਡੀ ਮੈਂ ਸਾਡਾ ਭਾਂ ਦਾ ਵਿੱਚ
ਚਾਚਾ ਕੀ ਕਹਿੰਦਾ ਓਏ? ਇਹਨੂੰ ਕੀ ਕਹਿੰਦਾ ਤੂੰ? ਨਹੀਂ ਗਾਣਾ ਗਾਣਾ ਦੱਸ ਹੈ, ਕਹਿੰਦਾ ਗਾਣਾ ਬਦਲ।
ਸਾਡੀ ਪਟੋਲਾ ਵਰਗਾ ਮੈਨੂੰ ਕੀ
ਸੁਣ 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 ਮਾਰੋ ਇੱਕ ਦੂਜੇ ਨੂੰ। ਹਾਂ ਆਏ ਵਰਦੀ ਮੇਰੇ ਤੇ ਤੇਰਾ ਯਾਰ ਮਾਰ। ਆ ਵੀਡੀਓ ਕਾਲ ਆ ਗਈ ਚਾਚੇ ਨੇ, ਆ ਵੀਡੀਓ ਕਾਲ ਆ ਗਈ ਰਾਤਾਂ ਨੂੰ। ਆਏ ਚੱਕਰਾ ਓਏ ਸਭ ਸੋਹਣੀਏ ਆਏ ਮਰੂਤੀ ਅੱਠ ਸੌ ਨੂੰ ਅੱਠ ਸੌ ਮਰੂਤੀ ਦੇ। ਐ ਭਈਆ ਤੇ ਟਾਈਮ ਪਾਸ ਕਰਿਆ ਸੀ ਤੇ ਮੰਡੀ ਜਾਂਦੇ ਰਹੇ, ਫੇਰ ਜਾ ਕੇ ਆ ਮਿਲੀ ਆ। ਹਾਂਜੀ ਹਾਂਜੀ ਹਾਂ, ਰੱਬ ਦੀ ਕਿਰਪਾ ਦੇ ਨਾਲ।
ਉਹ ਤੋਂ ਦੂਸਰੀ ਤੋਂ ਬਾਅਦ ਬਈ ਹਾਂ ਹੁਣ ਰੱਬ ਦੀ ਕਿਰਪਾ ਨਾਲ।
ਉੱਤੇ ਸੁੱਕੀ ਨਾ ਕੀ ਹੈ। ਹਾਂ ਚੁੱਪ ਕਰਿਆ ਇੱਕ ਜਮ ਕਰਾਤਾ ਅਮਰੂਤੀ ਚੱਟੀਆਂ ਚੱਟੀਆਂ। ਆਏ ਆ ਬਾਗੇ ਓਏ, ਆ ਬਾਗੇ ਬੰਦੇ ਸਾਡੇ ਭੱਜ ਗਏ ਬਾਈ ਕਰ ਗਿਆ। ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ ਜੀ।
ਜਿਹੜਾ ਬੰਦਾ ਆ ਗਿਆ ਮੈਨੂੰ ਹਾਈ ਬੁਲਾ ਲਿਓ।
ਆ ਦੇਖ ਕੇ ਆਇਓ ਜੀ, ਰਾਹ 'ਚ ਖੱਡੇ ਖੁੱਡੇ ਬਹੁਤ ਆ। ਇੰਜੋਏ ਬਈ ਇਹ ਆਪਣਾ ਸੀਗਾ ਤੇ ਪੂਰਾ ਘੈਂਟ ਇੰਜੋਏ ਕਰਿਆ ਹਨਾ। ਤੀਰੇ ਆਏ ਆਏ ਸਟੈਪ ਤੇਰੇ।
ਘੈਂਟ ਘੈਂਟ ਬਾਈ ਬਾਬਾ ਨਿਆਰਾ ਯਾਰ, ਯਾਰ ਦਾ ਵਿਆਹ ਹੋਵੇ ਤੇ ਯਾਰ ਨਾਲ ਨੱਚੀ ਜਾਂਦਾ ਹੋਵੇ ਬਈ, ਐ ਨਿਆਰਾ ਲਾਉਂਦਾ। ਤੇ ਜੁੜੇ ਰਹੋ ਮਿੱਤਰੋ ਬਲੌਗਾਂ ਦੇ ਨਾਲ।